ਮਰਦਬਾਦ ਥਾਣਾ ਤ੍ਰਿਪੜੀ ਮਰਦਬਾਦ ਪੰਜਾਬ ਪੁਲਿਸ ਹਾਈ ਹਾਈ ਕੁਲਦੀਪ ਸਿੰਘ ਮਰਦਬਾਦ ਕੁਲਦੀਪ ਸਿੰਘ ਮਰਦਬਾਦ ਕੁਲਦੀਪ ਸਿੰਘ ਮਰਦਬਾਦ ਕੁਲਦੀਪ ਸਿੰਘ ਮਰਦਬਾਦ ਜੀ ਆਇਆਂ ਨੂੰ ਮਰਦਬਾਦ ਕੁਲਦੀਪ ਸਿੰਘ ਮਰਦਬਾਦ ਕੁਲਦੀਪ ਸਿੰਘ ਮਰਦਬਾਦ ਮਰਦਬਾਦ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸ਼ਵੇਤਾ ਜਿੰਦਲ ਹੈ ਜੀ ਮੈਂ ਅੱਜ ਕਿੰਨੇ ਟਣਾ ਹੋ ਗਿਆ ਜੀ ਧਰਨੇ ਤੇ ਬੈਠਾ ਹਾਂ ਤੁਸੀਂ ਥਾਣੇ ਅੱਜ ਦੂਜਾ ਦਿਨ ਹੈ ਜੀ ਮੈਨੂੰ ਇਨਸਾਫ ਨਹੀਂ ਮਿਲਿਆ ਜਿਹੜੀ ਮੇਰੀ ਕੰਪਲੇਂਟ ਸੀ ਉਹ ਇੱਕ ਲਗਭਗ 1 ਮਹੀਨਾ ਹੋ ਗਿਆ ਬਟ ਜਿਹੜੇ ਥਾਣਾ ਤ੍ਰਿਪੜੀ ਹੈ ਐਸ ਐਚ ਓ ਸਾਹਿਬ ਨੇ ਐਸ ਐਸ ਏ ਕੁਲਦੀਪ ਸਿੰਘ ਜੀ ਨੇ ਕੋਈ ਸਾਨੂੰ ਇਨਸਾਫ ਨਹੀਂ ਦਿੱਤਾ ਮਜਬੂਰ ਹੋ ਕੇ ਅੱਜ ਇਨੀ ਤੂਪ ਦੇ ਵਿੱਚ ਅਸੀਂ ਇੱਥੇ ਬੈਠੇ ਆਂ ਜੀ ਮੈਂ ਮਾਮਲਾ ਦੱਸ ਦੂੰ ਜੀ ਸ਼ੋਰਟ ਚ ਕੀ ਨਾਮ ਹੈ ਸਰ ਮਾਮਲਾ ਤਾਂ ਜੀ ਮੇਰਾ ਇੱਕ ਮੋਬਾਈਲ का मामला था जी मोबाइल शॉप वाले ने बिना मेरी कंसेंट के बिना मेरी परमिशन के मेरा फोन कोई चीज़ डाउनलोड कर दी जिदे मेरा फोन खराब हो गया कोई एड्डी वही गल नहीं सी सर बट मैनू ये गुस्सा कि मेरा सारा डाटा सारा कुछ भी फोन खराब हो गया कंपनी कहती भी हम फॉर्मेट होएगा उस तो बाद ठीक होए हो कुछ पता नहीं जी सर मैं जी हाँ जी सर मैं जिला प्रधान हाँ जी ਮੇਰੇ ਉਤੇ ਚਾਰ ਹਲਕਿਆਂ ਦੀ ਜ਼ਿੰਮੇਵਾਰੀ ਹੈ ਸੋ ਸਰ ਉਹਦੇ ਵਿੱਚ ਡਾਟੇ ਦੇ ਵਿੱਚ ਬਹੁਤ ਸੀ ਸਾਡੀ ਜ਼ਰੂਰੀ ਪਿਕਸ ਕੋਈ ਲਿਸਟਾਂ ਸਰ ਬਹੁਤ ਕੁਝ ਸੀਗਾ ਤੇ ਕਾਫੀ ਕੰਟੈਕਟਸ ਹੁੰਦੀਆਂ ਸਰ ਫੋਨ ਕੇ ਅੰਦਰ ਵੀ ਜਿਹੜੀ ਕਈ ਨਹੀਂ ਵੀ ਆ ਸਕਦੇ ਸਰ ਕਈ ਫੋਨ ਦੇ ਅੰਦਰ ਹੁੰਦੀਆਂ ਸਟੋਰ ਤਾ ਕਰਕੇ ਸਰ ਮੈਨੂੰ ਇਹ ਚੀਜ਼ ਦਾ ਥੋੜੀ ਨਰਾਜ਼ਗੀ ਸੀ ਵੀ ਮੇਰਾ ਜਿਹੜਾ ਸਾਰਾ ਡਾਟਾ ਚਲਾ ਗਿਆ ਮੈਂ ਸਰ ਇੱਥੇ ਆਈ ਮੈਂ ਕੰਪਲੇਂਟ ਦਿੱਤੀ ਮੈਂ ਐਸਐਚਓ ਸਾਹਿਬ ਨੂੰ ਕਿਹਾ ਸਰ ਮੈਨੂੰ ਪੈਸੇ ਨਹੀਂ ਚਾਹੀਦੇ ਮੈਂ ਪੈਸੇ ਲੈਣ ਨਹੀਂ ਆਈ ਵੀ ਜਿਹੜੀ ਉਹਨਾਂ ਨੇ ਹਰਾਸਮੈਂਟ ਕੀਤੀ ਹੈ ਵੀ ਕੱਲ ਕੋ ਕਿਸੇ ਔਰ ਨਾਲ ਉਹ ਨਾ ਕਰਨ ਤभी बस ਮੈਨੇ ਕਿਹਾ ਵੀ ਸਿੰਪਲੀ ਚਲੋ ਇਹ ਮਾਫੀ ਮੰਗ ਲਓ ਸਰ ਉਹਨਾਂ ਨੇ ਮਾਫੀ ਵੀ ਨਹੀਂ ਮੰਗੀ ਉਹ ਮੋਬਾਈਲ ਵਾਲਾ ਬਲਕਿ ਤਿੰਨ ਬੰਦੇ ਲੈ ਕੇ ਆਇਆ ਉਹ ਮੇਰੇ ਨਾਲ ਮਿਸ ਬਿਹੇਵ ਕਰਨ ਲੱਗਿਆ ਥਾਣੇ ਦੇ ਵਿੱਚ ਬਟ ਏਐਸਏ ਕੁਲਦੀਪ ਸਰ ਨੇ ਉਹ ਉਹਨੂੰ ਰੋਕਿਆ ਨਹੀਂ ਵੀ ਇੱਕ ਇਕੱਲੀ ਲੇਡੀ ਸਿੰਪਲੀ ਇਕੱਲੇ ਆਏ ਆ ਕੋਈ ਕੰਪਲੇਂਟ ਕਰਨ ਵੀ ਤੁਸੀਂ ਮਿਸ ਬਿਹੇਵ ਕਰ ਰਹੇ ਹੋ ਤਾਂ ਸਰ ਫਿਰ ਇਹ ਗੱਲ ਵੜੀ ਗਈ ਮੈਂ ਕਿਹਾ ਸਰ ਜੇ ਇਹਨਾਂ ਨੇ ਮਾਫੀ ਨਹੀਂ ਮੰਗਰੀ ਤੁਸੀਂ ਵਿਦ ਰਿਸਪੈਕਟ ਇਹਨਾਂ ਨੂੰ ਦੋ ਤਿੰਨ ਦਿਨ ਬਿਠਾਓ ਦੋ ਤਿੰਨ ਘੰਟੇ ਵਿਦ ਰਿਸਪੈਕਟ ਬਿਠਾਓ ਤਾਂ ਜੋ ਇਹ ਕਿਸੇ ਹੋਰ ਨਾਲ ਕੋਈ ਐਦਾ ਫੋਨ ਦਾ ਕੋਈ ਔਰ ਕਿਸ ਮਿਸਯੂਜ਼ ਨਾ ਕਰ ਸਕਣ ਖਿਲਵਾੜ ਨਾ ਕਰ ਸਕਣ ਸਰ ਬਈ ਤੁਹਾਡੇ ਮੋਬਾਈਲ ਨਾਲ ਮਿਸਯੂਜ਼ ਸਰ ਦੇਖੋ ਜੀ ਹੁਣ ਪੂਰਾ ਦਿਨ ਇੱਕ ਦਿਨੇ ਉਹਨਾਂ ਕੋਲ ਮੋਬਾਈਲ ਰਿਹਾ ਕੋਈ ਥਾਣੇ ਵਾਲਿਆਂ ਨੇ ਮੈਨੇ ਕਿਆ ਲਿਖਵਾ ਕੇ ਦੇ ਦੋ ਵੀ ਜੇ ਇਸ ਦਿਨ ਉਹਨਾਂ ਕੋਲ ਪੂਰਾ ਦਿਨ ਮੋਬਾਈਲ ਰਿਹਾ ਕੱਲ ਕੋਈ ਵੀ ਆਸੀ ਇੱਕ ਪਬਲਿਕ ਫਿਗਰ ਆ ਕੋਈ ਮਿਸਯੂਜ਼ ਹੋਇਆ ਬੀ ਕੋਈ ਵੀ ਕੋਈ ਕਾਰਵਾਈ ਤੁਸੀਂ ਕਰ ਸਕੋ ਮੈਮ ਐਸਐਸਓ ਸਾਹਿਬ ਨਾਲ ਗੱਲ ਕਰਦੇ ਫੋਨ ਤੋਂ ਕੋਈ ਗਲਤ ਮੈਸੇਜ ਕੀਤਾ ਗਿਆ ਵੀ ਕਿਉਂਕਿ ਗਲਤ ਤਾਂ ਥੋੜੇ ਦੀ ਹੋਣੀ ਸੀ ਬਿਲਕੁਲ ਸਰ ਇਹੀ ਮਸਲਾ ਮੇਨ ਸੀਗਾ ਕਿ ਮੇਰਾ ਮਕਸਦ ਥਾ ਸੀ ਵੀ ਮੈਂ ਪੁਲਿਸ ਨੂੰ ਇਨਫੋਰਮ ਕਰਦਾ ਵੀ ਕੱਲ ਕੋਈ ਮਿਸਯੂਜ਼ ਹੋਇਆ ਹੋ ਤਾਂ ਕੋਈ ਅਲੀਗੇਸ਼ਨ ਮੇਰੇ ਤੇ ਨਾ ਆਏ ਸਰ ਚਲੋ ਜੀ ਇਹ ਮਸਲਾ ਹੁੰਦੇ ਹੁੰਦੇ ਲਗਭਗ 1 ਮਹੀਨਾ ਹੋ ਗਿਆ ਐਸਐਚਓ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ ਨਾ ਮੈਨੂੰ ਕਾਲ ਕੀਤਾ ਸਰ ਹੁਣ ਇਸ ਮਹੀਨੇ ਦੀ 16 ਤਾਰੀਖ ਨੂੰ ਮੈਂ ਸਰ ਨੂੰ ਕਾਲ ਕੀਤਾ ਸਰ ਵੀ ਸਾਡਾ ਨਿਬੜਵਾ ਦੋ ਬਸ ਉਹ ਸੌਰੀ ਫੀਲ ਕਰ ਲਏ ਤੇ ਮੈਨੂੰ ਲਿਖ ਕੇ ਦੇ ਦੇ ਵੀ ਕੋਈ ਫੋਨ ਨਾਲ ਉਹ ਛੇੜਛਾੜ ਕੋਈ ਹੋएगी ਉਹਦੀ ਜ਼ਿੰਮੇਵਾਰੀ ਹੈ ਜੀ ਤੁਸੀਂ ਜੀ ਤੁਸੀਂ ਪਾਰਟੀ ਦੇ ਆਦਮੀ ਹੋ ਜੀ ਸਰਕਾਰ ਤੋਂ ਵੀ ਸੁਣਵਾਈ ਹੁੰਦੀ ਹੈ ਪਰ ਕੀ ਲੱਗਦਾ ਵੀ ਜਿਹੜਾ ਪੁਲਿਸ ਨੇ ਥੋੜੀ ਗੱਲ ਨਹੀਂ ਸੁਣੀ ਹੋ ਸਕਦਾ ਕਿ ਤੁਹਾਡੇ ਨਾਲ ਰਾਜਸੀ ਕਿਰਕਟਣ ਵਾਸਤੇ ਵੀ ਇਸ ਤਰ੍ਹਾਂ ਦੀ ਗੱਲ ਹੋਈ ਹੋਵੇ ਸਰ ਦੇਖੋ ਮੈਂ ਇਹ ਚੀਜ਼ ਕਹਿ ਨਹੀਂ ਸਕਦੀ ਸਰ ਬਾਕੀ ਕੋਈ ਹੱਥ ਜ਼ਰੂਰ ਹੈ ਉਹਦੇ ਪਿੱਛੇ ਮੋਬਾਈਲ ਵਾਲੇ ਕੇ ਜਿਹੜਾ ਕਿ ਉਹ ਅੱਜ ਇੱਕ ਮੋਬਾਈਲ ਵਾਲਾ ਇੱਕ ਅਮ ਮੁਸਾਫਿਰ ਆਮ ਜਿਹਹਾ ਮੁਸਾਫਿਰ ਇੱਕ ਪਟਿਆਲੇ ਦਾ ਡੌਨ ਬਣ ਗਿਆ ਤੇ ਧਮਕੀਆਂ ਦੇਣ ਲੱਗਿਆ ਉਹਨੇ ਮੇਰੇ ਹਸਬੰਦ ਨੂੰ 16 ਤਾਰੀਖ ਨੂੰ 8:30 ਵਜੇ WhatsApp ਤੇ ਕਾਲ ਕਰਕੇ ਧਮਕੀ ਦਿੱਤੀ ਹੈ ਜਾਨੋ ਮਾਰਨ ਦੀ ਅੱਜ ਮੈਂ ਇਸੇ ਲਈ ਥਾਣੇ ਤ੍ਰਿਪੀ ਕੋਲ ਆਈ ਆ ਇਹਦੇ ਸਾਹਮਣੇ ਬੈਠੀ ਆ ਧਰਨਾ ਲਾਇਆ ਮਜਬੂਰ ਹੋ ਕੇ ਜਦੋਂ ਮੇਰੀ ਸੁਣਵਾਈ ਨਹੀਂ ਅਸੀਂ ਆਕ ਚੁੱਕੇ ਜੀ ਬੇਨਤੀ ਕਰਦੇ ਕਰਦੇ ਐਸ ਐਚਓ ਨਹੀਂ ਜੀ ਕੱਲ ਵੀ ਕੱਲ ਐਸ ਐਚਓ ਸਾਹਿਬ ਦਾ ਕੱਲ ਕਾਲ ਆਇਆ ਵੀ ਮਾਰਨਿੰਗ ਵੀ ਮੈਂ 5 ਵਜੇ ਤੁਸੀਂ ਥਾਣੇ ਆ ਜਿਓ ਸਰ ਅਸੀਂ ਆ ਗਏ ਜੀ ਅਸੀਂ 4 ਘੰਟੇ ਬੈਠੇ ਰਹੇ ਬਟ ਦੂਜੀ ਪਾਰਟੀ ਨੂੰ ਬੁਲਾਇਆ ਨਹੀਂ ਗਿਆ ਅਸੀਂ ਮਜਬੂਰ ਹੋ ਕੇ ਸਾਨੂੰ ਧਰਨਾ ਲਾਇਆ ਪਿਆ ਸਰ ਲੱਗਦਾ ਜੀ ਤੁਸੀਂ ਗਰਮੀ ਚੰਨੇ ਸਮਰਥਕਾਂ ਨਾਲ ਬੈਠੀ ਹੋ ਜੇ ਨਹੀਂ ਸੁਣਵਾਈ ਨੂੰ ਜਾਂ ਚੰਡੀਗੜ੍ਹ ਵੀ ਮਾਨ ਸਾਹਿਬ ਕੋਲੇ ਮੁੱਦਾ ਚੱਕੋਗੇ ਜਾਂ ਸਰ ਦੇਖੋ ਜੀ ਤੁਹਾਡੇ ਭਰਾਵਾ ਦੇ ਸਾਥ ਨਾਲ ਮਾਨ ਸਾਹਿਬ ਤੱਕ ਆਵਾਜ਼ ਪਹੁੰਚੇਗੀ ਜੀ ਬਾਕੀ ਮੈਨੂੰ ਆਪਣੀ ਪਾਰਟੀ ਤੇ ਤੇ ਸੀਐਮ ਮਾਨ ਤੇ ਪੂਰਾ ਭਰੋਸਾ ਹੈ ਕਿ ਉਹ ਮੇਰਾ ਸਾਥ ਦੇਣਗੇ ਆਪਣੀ ਪਾਰਟੀ ਵਰਕਰ ਦਾ ਸਾਥ ਦੇਣਗੇ ਸਰ ਧੰਨਵਾਦ